ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ Exit Poll ਦੀ। ਦੱਸਣਾ ਤੁਹਾਨੂੰ ਜਲੰਧਰ ਤੇ ਹਸ਼ਿਆਰਪੁਰ ਦਾ Exit Poll ਕੀ ਕਹਿ ਰਿਹਾ, ਸਰਵੇ ਸਾਡਾ ਕੀ ਕਹਿ ਰਿਹਾ ਵਾ। ਇਹ ਅਜੇ ਪ੍ਰੋਪਰ ਰਿਜ਼ਲਟ ਨਹੀਂ ਆ, ਪ੍ਰੋਪਰ ਰਿਜ਼ਲਟ ਜਿਹੜੇ ਆ ਉਹ 4 ਤਰੀਕ ਨੂੰ ਆਉਣੇ ਆ। ਇਹ ਅਸੀਂ ਜਿਹੜਾ ਸਰਵੇ ਕੀਤਾ ਸਾਡੀ ਟੀਮ ਨੇ, ਅਸੀਂ ਹਲਕਿਆਂ ਦੇ ਵਿੱਚ ਜਾ ਕੇ ਅਸੀਂ ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ। ਜਿਹੜਾ ਜਲੰਧਰ ਦਾ ਸਭ ਤੋਂ ਪਹਿਲਾਂ ਆਪਾਂ ਕਰਦੇ ਆ, ਜਲੰਧਰ ਦੇ ਵਿੱਚ ਜਿਹੜੀ ਫਾਈਟ ਰਹੀ ਆ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੀ ਰਹੀ ਆ। ਸੁਸ਼ੀਲ ਰਿੰਕੂ ਜਿਹੜੇ ਸੀਗੇ ਬੀਜੇਪੀ 'ਚ ਚਲ ਗਏ ਸੀਗੇ, ਉਹ ਪਹਿਲਾਂ ਇੱਥੋਂ ਐਮਪੀ ਸੀਗੇ। ਪਹਿਲਾਂ ਮੈਂ ਦੱਸ ਦਵਾਂ ਕਿ ਇਹ ਕਾਂਗਰਸ ਦੀ ਪੱਕੀ ਸੀਟ ਰਹੀ ਹੈ। ਸੰਤੋਖ ਸਿੰਘ ਚੌਧਰੀ ਜਿਹੜੇ ਸੀਗੇ, ਜਿਨ੍ਹਾਂ ਦਾ ਪਿੱਛੇ ਦੇਹਾਂਤ ਹੋ ਗਿਆ, ਉਹਨਾਂ ਨੇ ਐਮਪੀ ਸੀਗੇ ਇੱਥੋਂ ਦੇ। ਫਿਰ ਜਿਮਨੀ ਚੋਣ ਹੁੰਦੀ ਹੈ ਉਹਨਾਂ ਦੀ ਮੌਤ ਤੋਂ ਬਾਅਦ, ਜਿਮਨੀ ਚੋਣ ਹੁੰਦੀ ਹੈ। ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸੁਸ਼ੀਲ ਰਿੰਕੂ ਜਿਹੜੇ ਨੇ ਉਹ ਜਿੱਤ ਜਾਂਦੇ ਨੇ। ਫਿਰ ਉਹ ਆਪਣਾ ਦਲ ਬਦਲ ਲੈਂਦੇ ਨੇ। ਤੇ ਜ਼ਿਆਦਾ ਜਿਹੜਾ ਮੈਂ ਗੱਲ ਕਵਾਂ ਕਿ ਆਮ ਆਦਮੀ ਪਾਰਟੀ ਨੂੰ ਜਲੰਧਰ ਦੇ ਵਿੱਚੋਂ ਲੋਕਾਂ ਨੇ ਨਕਾਰ ਦਿੱਤਾ, ਇਹ ਗੱਲ ਕਹਿ ਕੇ ਕਿ ਇਹ ਦਲ ਬਦਲੂ ਨੇ। ਰਿੰਕੂ ਵੀ ਦਲ ਬਦਲ ਕੇ ਆਏ ਨੇ, ਜਿਹੜੇ ਇੱਥੋਂ ਦੇ ਟੀਨੂ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਸੀ, ਤੇ ਮਹਿੰਦਰ ਸਿੰਘ ਕੇਪੀ ਜਿਹੜੇ ਨੇ ਉਹ ਵੀ ਦਲ ਬਦਲ ਕੇ ਆਏ ਨੇ, ਅਕਾਲੀ ਦੇ ਵਿੱਚੋਂ ਆਏ ਨੇ। ਤੇ ਦੋਸਤੋ, ਸੌਰੀ, ਕਾਂਗਰਸ ਦੇ ਵਿੱਚੋਂ ਆਏ ਨੇ ਅਕਾਲੀਆਂ ਦੇ ਵਿੱਚ, ਤੇ ਉਹ ਅਕਾਲੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਇਲੈਕਸ਼ਨ ਲੜ ਰਹੇ ਸੀਗੇ। ਤੇ ਦੱਸ ਦਵਾਂ ਕਿ ਇੱਥੇ ਚਰਨਜੀਤ ਸਿੰਘ ਚੰਨੀ ਦੀ ਸੰਭਾਵਨਾ ਕਿ ਉਹ ਜਲੰਧਰ ਦੇ ਐਮਪੀ ਬਣ ਸਕਦੇ ਨੇ। ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਐਮਪੀ ਬਣ ਸਕਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਹਸ਼ਿਆਰਪੁਰ ਦੀ। ਹਸ਼ਿਆਰਪੁਰ ਦੇ ਵਿੱਚ ਬੀਜੇਪੀ ਦੀ ਪੱਕੀ ਸੀਟ ਰਹੀ ਹੈ। ਇਹ ਬੀਜੇਪੀ ਦਾ ਹਲਕਾ ਵਾ, ਇਹਦੇ ਵਿੱਚ ਹਸ਼ਿਆਰਪੁਰ ਦੇ ਵਿੱਚ ਬੀਜੇਪੀ ਜਿੱਤਦੀ ਰਹੀ ਹੈ, ਪਰ ਇਸ ਟਾਈਮ ਬੀਜੇਪੀ ਨੂੰ ਇੱਥੋਂ ਨੁਕਸਾਨ ਹੋ ਰਿਹਾ। ਵੋਟਾਂ ਤੋਂ 2 ਦਿਨ ਪਹਿਲਾਂ ਆਖਰੀ ਰੈਲੀ ਜਿਹੜੀ ਹੈ ਨਰਿੰਦਰ ਮੋਦੀ ਨੇ ਇਹ ਹਸ਼ਿਆਰਪੁਰ ਦੀ ਸੀਟ ਬਚਾਉਣ ਵਾਸਤੇ ਕੀਤੀ ਸੀ, ਪਰ ਇੱਥੋਂ ਵੀ ਹੁਣ ਲੱਗ ਰਿਹਾ ਹੈ ਕਿ ਬੀਜੇਪੀ ਨੂੰ ਸੀਟ ਤੋਂ ਹੱਥ ਧੋਣਾ ਪਵੇਗਾ। ਆਮ ਆਦਮੀ ਪਾਰਟੀ ਦਾ ਇੱਥੇ ਬਹੁਤ ਜ਼ੋਰ ਹੈ। ਹੋ ਸਕਦਾ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਇਹ ਸੀਟ ਹਸ਼ਿਆਰਪੁਰ ਵਾਲੀ ਪੈ ਜਾਵੇ। ਤੇ ਦੋਸਤੋ, ਇਹ ਸੀ ਦੋ ਹਲਕਿਆਂ ਦੀ ਅਪਡੇਟ, ਯਾਨੀ ਕਿ Exit Poll. ਫਿਰ ਹੁੰਨੇ ਆ ਹਾਜ਼ਰ ਨਵਾਂ Exit Poll ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।